ਦੀਆਂ ਵੋਟਾਂ ਦੀ ਤੁਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੀ ਨਹੀਂ ਕਰਾਈਆਂ ਜਾ ਰਹੀਆਂ। ਇਸ ਨੂੰ ਲੈ ਕੇ ਲੰਬੀ ਜਦੋਜਹਿਦ ਵੀ ਚੱਲ ਰਹੀ ਆ। ਕੁਝ ਧਿਰਾਂ ਸਮੇਂ-ਸਮੇਂ ਹਿਸਾਬ ਨਾਲ ਖੜੀਆਂ ਹੁੰਦੀਆਂ ਨੇ, ਜਿਹੜੀਆਂ ਕਹਿੰਦੀਆਂ ਅਸੀਂ ਐਸਜੀਪੀਸੀ ਦੀਆਂ ਚੋਣਾਂ ਲੜਨੀਆਂ, ਪਰ ਲੰਮੇ ਸਮੇਂ ਤੋਂ ਇਹ ਲਟਕਦਾ ਰਿਹਾ ਸੀ। ਆਖਰ ਨਿਯੁਕਤੀਆਂ ਹੋਈਆਂ, ਵੋਟਾਂ ਬਣਨ ਦੀ ਪ੍ਰਕਿਰਿਆ ਸ਼ੁਰੂ ਹੋਈ। ਪਰ ਇਹ ਖਬਰ ਫਿਕਰਮੰਦੀ ਵਾਲੀ ਆ ਕਿ ਐਸਜੀਪੀਸੀ ਦੀਆਂ ਵੋਟਾਂ ਬਣਾਉਣ ਦੇ ਲਈ ਸਿੱਖ ਭਾਈਚਾਰੇ ਨੇ ਉਤਸ਼ਾਹ ਨਹੀਂ ਦਿਖਾਇਆ, ਜਾਂ ਇੰਜ ਕਹੀਏ ਕਿ ਸਰਕਾਰ ਨੇ ਸਹੀ ਢੰਗ ਨਾਲ ਵੋਟਾਂ ਬਣਾਉਣ ਦੀ ਪ੍ਰਕਿਰਿਆ ਨੂੰ ਨਹੀਂ ਅਪਣਾਇਆ। ਚਲੋ, ਰਿਪੋਰਟ ਕਹਿੰਦੀ ਹੈ ਕਿ 2011 ਚ 52 ਲੱਖ ਵੋਟਾਂ ਬਣੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੇ ਲਈ ਸਿੱਖੀ ਸਰੂਪ ਵਾਲੇ ਜਾਂ ਮਤਲਬ ਜਿਹੜਾ ਬੰਦਿਆਂ ਨੇ ਕੇਸ ਨਹੀਂ ਕੱਟੇ, ਦਾੜ੍ਹੀ ਨਹੀਂ ਕੱਟੀ, ਹੈ ਨਾ, ਉਹ ਭਾਈਚਾਰਾ ਸਾਰਾ ਪੂਰਾ ਇਸ ਦੇ ਵਿੱਚ ਵੋਟ ਦਾ ਹੱਕਦਾਰ ਹੁੰਦਾ। ਸੋ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦਾ ਹੈ, ਕੋਈ ਤੰਬਾਕੂ ਦਾ ਸੇਵਨ ਨਹੀਂ, ਕੋਈ ਸ਼ਰਾਬ ਕਬਾਬ ਨਹੀਂ, ਇਹ ਸਾਰੀ ਚੀਜ਼ਾਂ ਜਿਹੜਾ ਬਚਿਆ ਤੇ ਸੰਪੂਰਨ ਰੂਪ ਦੇ ਵਿੱਚ ਦਾੜਾ ਵੀ ਪ੍ਰਕਾਸ਼ ਹੈ, ਦਸਤਾਰਧਾਰੀ ਵੀ ਹੈ, ਕੇਸਧਾਰੀ ਵੀ ਹੈ। ਸੋ ਉਹ ਇਹਦੇ ਵਿੱਚ ਇਸੇ ਤਰ੍ਹਾਂ ਬੀਬੀਆਂ ਦੇ ਲਈ ਵੀ ਹੈ, ਹੈ ਨਾ, ਕਿ ਉਹ ਵਾਲ ਨਾ ਕੱਟਦੀਆਂ ਹੋਣ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਪਿਛਲੀ ਵਾਰ 2011 ਚ 52 ਲੱਖ ਵੋਟਾਂ ਬਣੀਆਂ ਸੀ ਤੇ ਹੁਣ 25 ਜੁਲਾਈ ਤੱਕ ਦੇ ਹਵਾਲੇ ਨਾਲ ਜੇਕਰ ਦੇਖੀਏ ਤਾਂ ਅਜੇ 28 ਲੱਖ ਵੀ ਨਹੀਂ ਹੋਈਆਂ, 27.87, 27,87,000, ਜਦੋਂ ਕਿ ਉਸ ਸਮੇਂ ਆਪਾਂ ਗੱਲ ਕਰ ਰਹੇ ਹਾਂ 52 ਲੱਖ, ਤੇ ਕਿਤੇ 27 ਲੱਖ, ਕਿਤੇ 52 ਲੱਖ, ਇੰਨਾ ਫਰਕ ਕਿਉਂ? ਅੱਧੇ ਦੇ ਗੇੜ 'ਚ ਫਰਕ ਕਿਉਂ ਆਇਆ? ਚਲੋ, ਐਸਜੀਪੀਸੀ ਦੀਆਂ ਚੋਣਾਂ ਲਈ ਕਹਿੰਦੇ ਰਜਿਸਟ੍ਰੇਸ਼ਨ ਦੀ ਜਿਹੜੀ ਤਰੀਕ ਆ ਉਹ 31 ਜੁਲਾਈ ਤੱਕ ਵਧਾਈ ਗਈ ਆ। 2011 ਦੇ ਵਿੱਚ ਜਦੋਂ ਚੋਣਾਂ ਹੋਈਆਂ ਸੀ ਤਾਂ ਉਦੋਂ ਅੱਧੀ ਕਿਉਂ ਰਹਿ ਗਈ ਵੋਟ? ਇਸ ਨੂੰ ਲੈ ਕੇ ਕਹਿੰਦੇ ਸਿੱਖ ਭਾਈਚਾਰੇ ਦੇ ਲਈ ਕੰਮ ਕਰਨ ਵਾਲੀਆਂ ਜਥੇਬੰਦੀਆਂ, ਸਿੱਖੀ ਦੀ ਪ੍ਰਫੁੱਲਤਾ ਲਈ ਪ੍ਰਚਾਰ ਪ੍ਰਸਾਰ ਲਈ ਕਰਨ ਵਾਲੀਆਂ ਧਿਰਾਂ ਕਹਿੰਦੇ ਫਿਕਰਮੰਦ ਨੇ। ਸ਼੍ਰੋਮਣੀ ਕਮੇਟੀ ਸਿਰਮੌਰ ਸੰਸਥਾਵਾਂ ਚੋਂ ਇੱਕ ਹੈ। ਸਭ ਤੋਂ ਸਿੱਖ ਭਾਈਚਾਰੇ ਦੇ ਹਵਾਲੇ ਨਾਲ, ਗੁਰੂ ਘਰਾਂ ਦੀ ਸੇਵਾ ਸੰਭਾਲ ਦੇ ਹਵਾਲੇ ਨਾਲ, ਸਿੱਖ ਵਿਦਿਆਰਥੀਆਂ ਦੇ ਹਵਾਲੇ ਨਾਲ, ਹੋਰ ਕਾਰਜਾਂ ਦੇ ਵਿੱਚ ਯੋਗਦਾਨ ਪਾਉਣ ਦੇ ਹਵਾਲੇ ਨਾਲ ਸ਼੍ਰੋਮਣੀ ਕਮੇਟੀ ਦਾ ਇੱਕ ਰੁਤਬਾ ਹੈ। ਸ਼੍ਰੋਮਣੀ ਕਮੇਟੀ ਤੋਂ ਅੱਗੇ ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਦੀ ਜਮਾਤ ਰਹੀ ਆ, ਪਰ ਜਿਸ ਸਥਿਤੀ 'ਚ ਅੱਜ ਅਕਾਲੀ ਦਲ ਬਾਦਲ ਲਿਆ ਖੜਾ ਹੋਇਆ ਜਾਂ ਲਿਆ ਕੇ ਖੜਾ ਕਰ ਦਿੱਤਾ ਗਿਆ ਤੇ ਉਸੇ ਬਾਦਲ ਦਲ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਜਿਵੇਂ ਚਲਾਇਆ ਗਿਆ, ਹੁਣ ਬਾਦਲ ਦਲ ਦਾ ਮਤਲਬ ਕੱਲਾ ਪਰਿਵਾਰ ਨਹੀਂ, ਜਿਹੜੇ ਅੱਜ ਬਾਗੀ ਬੈਠੇ ਨੇ ਉਹ ਵੀ ਉਸੇ ਸ਼ਾਮਲ ਨੇ, ਉਹ ਵੀ ਸਭ ਮੌਜਾਂ ਲੁੱਟ ਕੇ ਆਉਣ ਵਾਲੇ ਨੇ, ਉਹ ਵੀ ਇੱਧਰੋਂ ਸਾਰੇ ਆਨੰਦ ਲੈ ਕੇ ਆਉਣ ਵਾਲੇ ਨੇ। ਸੋ ਸਾਰੀਆਂ ਧਿਰਾਂ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਕੰਟਰੋਲ 'ਚ ਕੀਤਾ, ਕਹਿੰਦੇ ਉਹਦਾ ਨਤੀਜਾ ਹੈ ਕਿ ਸਿੱਖ ਭਾਈਚਾਰੇ ਦਾ ਮੋਹ ਤੇ ਸਿੱਖ ਭਾਈਚਾਰੇ ਦਾ ਵਿਸ਼ਵਾਸ ਐਸਜੀਪੀਸੀ ਤੋਂ ਦੂਰ ਹੋ ਗਿਆ। ਮੋਹ ਵੀ ਭੰਗ ਹੋ ਗਿਆ ਤੇ ਵਿਸ਼ਵਾਸ ਵੀ ਟੁੱਟ ਗਿਆ, ਉਹਦਾ ਨਤੀਜਾ ਕਹਿੰਦੇ। ਤੇ ਦੂਸਰਾ ਕਹਿੰਦੇ ਇਹਦੇ ਵਿੱਚ ਇਹ ਵੀ ਪਹਿਲੂ ਅਹਿਮ ਹੈ ਕਿ ਵੱਡੀ ਗਿਣਤੀ 'ਚ ਪਲਾਇਨ ਹੋਇਆ, ਵੱਡੀ ਗਿਣਤੀ 'ਚ ਪ੍ਰਸਥਾਨ ਹੋਇਆ, ਵੱਡੀ ਗਿਣਤੀ 'ਚ ਬੱਚੇ ਬਜ਼ੁਰਗ ਵਿਦੇਸ਼ਾਂ ਨੂੰ ਚਲੇ ਗਏ, ਕਹਿੰਦੇ ਇਹ ਵੀ ਇੱਕ ਹਵਾਲਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ ਰਜਿਸਟ੍ਰੇਸ਼ਨ ਦੀ ਆਖਰੀ ਤਰੀਕ 31 ਜੁਲਾਈ ਨਿਰਧਾਰਤ ਕੀਤੀ ਗਈ ਹੈ, ਤੈਅ ਕੀਤੀ ਗਈ ਹੈ। ਇਸ ਵਾਰ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਕਹਿੰਦੇ ਸਿੱਖ ਭਾਈਚਾਰੇ ਦੇ ਵਿੱਚ ਉਹ ਉਤਸ਼ਾਹ, ਉਹ ਜੋਸ਼ ਨਜ਼ਰ ਨਹੀਂ ਜਿਹੜਾ 2011 ਦੀ ਚੋਣਾਂ ਸਮੇਂ ਨਜ਼ਰ ਆਇਆ ਸੀ। ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਵੋਟਾਂ ਦੀ ਰਜਿਸਟ੍ਰੇਸ਼ਨ ਸੰਬੰਧੀ 3 ਵਾਰ ਸਮਾਂ ਹੱਦ ਵਧਾਈ ਗਈ, 3 ਵਾਰ ਵਧਾਤੀ। ਪਹਿਲੀ ਵਾਰ ਜਿਹੜੀ ਤਰੀਕ ਮੁੱਕਣੀ ਸੀ ਉਹ ਤੋਂ ਬਾਅਦ 3 ਵਾਰ ਹੋਰ ਤਰੀਕਾਂ ਦੇਤੀਆਂ, ਉਹਦੇ ਬਾਵਜੂਦ ਵੀ ਆਪਾਂ ਗੱਲ ਕਰ ਰਹੇ ਹਾਂ ਕਿ ਸਥਿਤੀ ਇੱਥੇ ਖੜੀ ਹੈ। ਬੀਤੀ 25 ਜੁਲਾਈ ਤੱਕ ਰਜਿਸਟ੍ਰੇਸ਼ਨ ਵੋਟਰਾਂ ਦੀ ਗਿਣਤੀ 27,87,000, ਜਦੋਂ ਕਿ 2011 ਚ ਪਿਛਲੀਆਂ ਐਸਜੀਪੀਸੀ ਦੀਆਂ ਚੋਣਾਂ ਦੇ ਦੌਰਾਨ ਲਗਭਗ 52 ਲੱਖ ਵੋਟਰ ਸੀ, ਲਗਭਗ 52 ਲੱਖ ਵੋਟਰ ਸੀ। ਐਸਜੀਪੀਸੀ ਚੋਣਾਂ ਭਾਰਤ ਸਰਕਾਰ ਵੱਲੋਂ ਕਹਿੰਦੇ ਗਠਿਤ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਦੀ ਦੇਖ ਰੇਖ 'ਚ ਹੁੰਦੀਆਂ ਨੇ। ਵੋਟਰਾਂ ਦੀ ਰਜਿਸਟ੍ਰੇਸ਼ਨ ਦੀ ਜਿਹੜੀ ਪ੍ਰਕਿਰਿਆ ਸੀਗੀ ਉਹ 21 ਅਕਤੂਬਰ 2023 ਨੂੰ ਐਲਾਨੀ ਗਈ। 21 ਅਕਤੂਬਰ 2023 ਨੂੰ ਤੈਅ ਹੋਇਆ ਕਿ ਵੋਟਾਂ ਬਣਾਉਣੀਆਂ ਨੇ ਤੇ ਸਮਾਂ ਹੱਦ 15 ਨਵੰਬਰ 2023 ਤੱਕ ਸੀ। ਤੈਅ ਕੀਤੀ ਕਿ 15 ਨਵੰਬਰ 2023 ਤੱਕ ਵੋਟਾਂ ਬਣਨਗੀਆਂ। ਵੋਟਾਂ ਬਣਾਉਣ ਦੀ ਪ੍ਰਕਿਰਿਆ 'ਚ ਵੋਟਰਾਂ ਨੇ ਦਿਲਚਸਪੀ ਨਹੀਂ ਦਿਖਾਈ ਤਾਂ ਜਿਹੜੀ 15 ਨਵੰਬਰ ਦੀ ਤਰੀਕ ਸੀ ਉਹ ਵਧਾ ਕੇ 29 ਫਰਵਰੀ ਕਰ ਦਿੱਤੀ ਗਈ, 29 ਫਰਵਰੀ 2024। ਫਿਰ 30 ਅਪ੍ਰੈਲ ਤੱਕ ਵਧਾਇਆ ਗਿਆ, ਤਦ ਇੱਕ ਵਾਰ ਫਿਰ 30 ਅਪ੍ਰੈਲ ਤੋਂ ਬਾਅਦ ਫਿਰ 31 ਜੁਲਾਈ ਤੱਕ ਲਿਆਂਦਾ ਗਿਆ। 21 ਅਕਤੂਬਰ ਤੋਂ ਸ਼ੁਰੂ ਹੋ ਕੇ 15 ਨਵੰਬਰ ਤੱਕ ਦੀ ਤਰੀਕ ਸੀ 2023 'ਚ, 15 ਨਵੰਬਰ ਵਾਲੀ ਤਰੀਕ ਵਧਾ ਕੇ 29 ਫਰਵਰੀ ਕੀਤੀ, 29 ਫਰਵਰੀ ਵਾਲੀ ਵਧਾ ਕੇ 30 ਅਪ੍ਰੈਲ ਕੀਤੀ, 30 ਅਪ੍ਰੈਲ ਵਾਲੀ ਵਧਾ ਕੇ 31 ਜੁਲਾਈ ਵੀ ਕੀਤੀ, ਤਾਂ ਵੀ ਅਜੇ ਤੱਕ 28 ਲੱਖ ਦੇ ਗੇੜ ਦੇ ਵਿੱਚ ਵੋਟਾਂ ਬਣ ਰਹੀਆਂ ਨੇ, ਜਦੋਂ ਕਿ ਪਿਛਲੀ ਵਾਰ 2011 ਦੀਆਂ ਵੋਟਾਂ ਸਮੇਂ 52 ਲੱਖ ਬਣੀਆਂ ਸੀ। ਸੋ ਜਦੋਂ ਇਸ ਹਵਾਲੇ ਨਾਲ ਸਵਾਲ ਆਇਆ, ਕਹਿੰਦੇ ਜੀ ਐਸਜੀਪੀਸੀ ਦੇ ਪ੍ਰਤੀ ਬੇਭਰੋਸਗੀ, ਸਿਸਟਮ ਦੀ, ਸਰਕਾਰਾਂ ਦੀ ਐਸਜੀਪੀਸੀ ਚੋਣਾਂ ਕਰਾਉਣ ਨੂੰ ਲੈ ਕੇ, ਰਜਿਸਟ੍ਰੇਸ਼ਨ ਕਰਾਉਣ ਨੂੰ ਲੈ ਕੇ ਢਿੱਲੀ ਕਾਰਗੁਜ਼ਾਰੀ, ਇੱਛਾ ਸ਼ਕਤੀ ਦੀ ਕਮੀ ਤੇ ਕਹਿੰਦੇ ਵਿਦੇਸ਼ਾਂ 'ਚ ਪਲਾਇਨ ਇੱਕ ਵੱਡਾ ਪਹਿਲੂ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਕੇਵਲ ਸਿੰਘ ਹੋਰਾਂ ਨੇ ਕਿਹਾ ਕਿ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ, ਡੇਰਾ ਮੁਖੀ ਨੂੰ ਮਾਫੀ, ਉਹਦੀ ਫਿਲਮ ਦਾ ਮਸਲਾ ਹੈ, ਵੋਟਾਂ ਦੀ ਰਾਜਨੀਤੀ, ਅਕਾਲੀ ਦਲ ਦੇ ਅੰਦਰ ਖਿੱਚੋਤਾਣ, ਸ਼੍ਰੋਮਣੀ ਕਮੇਟੀ ਨੂੰ ਆਪਣੀ ਪਕੜ 'ਚ ਰੱਖਣ ਦੀਆਂ ਕੋਸ਼ਿਸ਼ਾਂ ਹੈ, ਬੇਅਦਬੀ ਦੀਆਂ ਘਟਨਾਵਾਂ, ਉਹ ਸਾਰੇ ਪਹਿਲੂਆਂ ਨੇ ਕਹਿੰਦੇ ਕਿ ਨਿਰਾਸ਼ਾ ਵੀ ਪੈਦਾ ਕੀਤੀ ਤੇ ਬੇਭਰੋਸਗੀ ਵੀ ਪੈਦਾ ਕੀਤੀ ਐਸਜੀਪੀਸੀ ਪ੍ਰਤੀ। ਸੋ ਇਸ ਲਈ ਵੀ ਕਹਿੰਦੇ ਇੱਕ ਪਹਿਲੂ ਹੈ। ਇਸੇ ਤਰ੍ਹਾਂ ਐਸਜੀਪੀਸੀ ਮੈਂਬਰ ਬੀਬੀ ਕਰਨਜੋਤ ਕੌਰ ਦਾ ਮੰਨਣਾ ਕਿ ਐਸਜੀਪੀਸੀ ਦੇ ਕੁਝ ਗਲਤ ਫੈਸਲੇ, ਕੁਝ ਸਰਕਾਰੀ ਤੌਰ ਤੇ ਗਲਤੀਆਂ ਅਕਾਲੀ ਦਲ ਦੀਆਂ ਤੇ ਕੁਝ ਕਹਿੰਦੇ ਕਿ ਮੌਜੂਦਾ ਸਰਕਾਰ ਵੱਲੋਂ ਤਿਆਰ ਕੀਤਾ ਗਿਆ ਰਜਿਸਟ੍ਰੇਸ਼ਨ ਦਾ ਸਿਸਟਮ, ਇਹ 'ਚ ਗੜਬੜ। ਸਰਕਾਰ ਇਹ ਨਹੀਂ ਚਾਹੁੰਦੀ ਕਿ ਹਾਂ ਸਿੱਖ ਭਾਈਚਾਰੇ ਦੀ ਵੱਧ ਵੋਟ ਬਣੇ ਤੇ ਇਹ ਸੰਸਥਾ ਮਜ਼ਬੂਤ ਹੋਵੇ, ਕਹਿੰਦੇ ਇਹ ਵੀ ਇੱਕ ਪਹਿਲੂ ਹੈ।
ਇਹ ਕਿਰਨਜੀਤ ਕੌਰ ਦਾ ਕਹਿਣਾ ਕਿ ਜਦੋਂ ਮਤਲਬ ਕਿ ਵਿਅਕਤੀ ਆਪਣੀ ਰਜਿਸਟ੍ਰੇਸ਼ਨ ਕਰਾਉਣ ਜਾਂਦਾ ਹੈ ਤਾਂ ਉਹਦੇ ਵਿੱਚ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰਾ ਵਾਰਡ ਕਿਹੜਾ ਹੈ ਤੇ ਉਹ ਐਪਲੀਕੇਸ਼ਨ ਕਿੱਥੋਂ ਦੇਣੀ ਹੈ। ਕਹਿੰਦੇ ਸਿਸਟਮ ਦਰੁਸਤ ਨਹੀਂ ਕੀਤਾ ਸਰਕਾਰ ਨੇ, ਜਾਣਬੁੱਝ ਕੇ ਇਹਨੂੰ ਉਲਝਾਇਆ ਹੋਇਆ ਤਾਂ ਕਿ ਲੋਕ ਦੂਰ ਹੀ ਰਹਿਣ। ਬੇਸ਼ੱਕ ਦਾਅਵਾ ਕੀਤਾ ਹੁਣ ਸਰਕਾਰ ਨੇ ਕਿ ਠੀਕ ਹੈ ਜੀ, ਜੇ ਲੋਕ ਕੈਂਪਾਂ ਤੱਕ ਨਹੀਂ ਆਉਂਦੇ, ਗੁਰੂ ਘਰ ਦੇ ਵਿੱਚ ਕੈਂਪ ਰੱਖਿਆ ਹੈ, ਕਿਤੇ ਸਰਾਂ 'ਚ ਪਿੰਡ ਦੀ ਕੈਂਪ ਰੱਖਿਆ, ਨਹੀਂ ਆਏ, ਤਾਂ ਕਹਿੰਦੇ ਜੀ ਹੁਣ ਪਟਵਾਰੀਆਂ ਨੂੰ ਜਾਂ ਬਲਾਕ ਪੱਧਰੀ ਅਧਿਕਾਰੀਆਂ ਨੂੰ ਕਿਹਾ ਕਿ ਘਰ ਘਰ ਜਾ ਕੇ ਐਸਜੀਪੀਸੀ ਦੀਆਂ ਵੋਟਾਂ ਬਣਾਓ। ਕਹਿੰਦੇ ਨਾ ਪਟਵਾਰੀਆਂ ਕੋਲ ਟਾਈਮ, ਨਾ ਬਲਾਕ ਪੱਧਰ ਦੇ ਅਧਿਕਾਰੀਆਂ ਕੋਲ ਟਾਈਮ, ਅਗਲਿਆਂ ਕੋਲ ਵਰਕਲੋਡ ਕਹਿੰਦੀ ਜੀ ਇੰਨਾ ਟਾਈਮ ਹੀ ਨਹੀਂ ਉਹਨਾਂ ਕੋਲ। ਸੋ ਇਹ ਕੁਝ ਕਾਰਨ ਇਹ ਵੀ ਉੱਠ ਰਹੇ ਨੇ ਕਿ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਵੀ ਕਹਿੰਦੇ ਵੋਟਾਂ ਨਹੀਂ ਬਣ ਰਹੀਆਂ। ਤੇ ਦੂਸਰਾ ਕਹਿੰਦੇ ਪਿਛਲੀ ਵਾਰ 2011 ਚ ਸਿੱਖ ਨੌਜਵਾਨਾਂ ਨੇ ਵੱਡਾ ਉਤਸ਼ਾਹ ਦਿਖਾਇਆ ਸੀ, ਇਸ ਵਾਰ ਉਹ ਵੀ ਇਸ ਸਾਰੀ ਪ੍ਰਕਿਰਿਆ ਤੋਂ ਦੂਰ ਨੇ। ਇਹ ਵੀ ਇੱਕ ਪਹਿਲੂ ਉੱਭਰ ਕੇ ਆ ਰਿਹਾ ਕਿ ਇਹ ਵੀ ਇੱਕ ਕਾਰਨ ਹੈ ਕਹਿੰਦੇ, ਇਸ ਲਈ ਵੀ ਕਹਿੰਦੇ ਦੂਰੀ ਬਣ ਰਹੀ ਹੈ। ਅਕਾਲੀ ਦਲ ਪ੍ਰਤੀ ਵੀ ਲੋਕਾਂ ਦਾ ਮੋਹ ਭੰਗ ਹੈ ਤੇ ਅਕਾਲੀ ਦਲ ਦਾ ਹੁਣ ਵਾਲਾ ਖਿਲਾਰਾ ਵੀ ਉਹਦੇ ਵਿੱਚ ਭੂਮਿਕਾ ਨਿਭਾ ਰਿਹਾ। ਸੋ ਇਹ ਸਾਰੇ ਪਹਿਲੂਆਂ ਨੇ ਕਹਿੰਦੇ ਸਵਾਲ ਪੈਦਾ ਕੀਤੇ ਨੇ, ਇਸ ਲਈ ਕਹਿੰਦੇ ਕਿ ਐਸਜੀਪੀਸੀ ਦੀਆਂ ਵੋਟਾਂ ਘੱਟ ਬਣ ਰਹੀਆਂ ਨੇ, ਪਰ ਇਹ ਫਿਕਰਮੰਦੀ ਵਾਲੀ ਪਹਿਲੂ ਹੈ। ਸ਼੍ਰੋਮਣੀ ਕਮੇਟੀ ਦੇ ਵਿੱਚ ਜੇਕਰ ਕੁਝ ਅੰਸ਼ ਅਜਿਹੇ ਆ ਗਏ, ਚਾਹੇ ਉਹ ਬਾਹਰੀ ਦਲਾਂ ਦੀ ਘੁਸਪੈਠ ਹੋਵੇ, ਚਾਹੇ ਉਹ ਆਰਐਸਐਸ ਦੀ ਘੁਸਪੈਠ ਦੀ ਗੱਲ ਹੋਵੇ ਜਾਂ ਕੁਝ ਰਾਜਨੀਤਿਕ ਪਰਿਵਾਰਾਂ ਦਾ ਗਲਬਾ ਹੋਵੇ, ਉਹਨਾਂ ਨੂੰ ਲਾਂਭੇ ਕਰਨ ਦੀ ਲੋੜ ਹੈ, ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਲੋੜ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦ ਰਹਿਣਾ ਵੀ ਤੇ ਮਜ਼ਬੂਤ ਰਹਿਣਾ ਵੀ ਬਹੁਤ ਜ਼ਰੂਰਤ ਹੈ। ਸੋ ਇਸ ਲਈ ਇਸ ਪਹਿਲੂ ਵੀ ਗੌਰ ਮੰਗਦਾ ਹੈ ਕਿ ਵੀ।